ਧੋਖਾਬਾਜ਼ੀ ਬੰਦ ਕਰੋ।
ਰੋ ਬੰਦ ਕਰੋ।
NRI ਨੂੰ ਕਹੋ ਪੈਸੇ ਲੈ ਕੇ ਆਉਣ।
NRI ਨੂੰ ਬਚਾਓ।
ਇਹ ਆ ਕੇ ਲੁਟਾ ਰਹੇ ਨੇ। ਇੱਥੇ ਲੋਕਾਂ ਦੇ NRI ਦੇ ਪੈਸੇ ਲੁੱਟੇ ਜਾਂਦੇ ਨੇ, ਕੋਈ ਇਨਸਾਫ ਨਹੀਂ ਮਿਲਦਾ। ਇਨਸਾਫ ਦਿਓ।
NRI ਪਰਿਵਾਰਾਂ ਨੂੰ NRI ਪਰਿਵਾਰਾਂ ਨੂੰ NRI ਦੇਸ਼ ਦੀ ਸ਼ਾਨ ਹਨ।
ਇਨਸਾਫ ਦਿਓ। ਇਨਸਾਫ ਦਿਓ।
NRI ਦੇਸ਼ ਦੀ, NRI ਦੇਸ਼ ਦੀ, NRI ਦੇਸ਼ ਦੀ। Save NRI.
Justice for NRI.
ਠੀਕ ਹੈ ਜੀ। ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਤੁਸੀਂ ਕਾਨਫਰੰਸ ਕਰ ਰਹੇ ਹੋ, ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਨਾਮ ਹੈ?
ਮੇਰਾ ਨਾਮ ਜੀ ਅਜੀਤ ਸਿੰਘ ਹੈ। ਮੈਂ ਕੈਨੇਡਾ ਤੋਂ ਆਇਆ। ਕੈਨੇਡਾ ਦੇ ਕਿਊਬਿਕ ਪ੍ਰੋਵਿੰਸ 'ਚ ਮੇਰੀ ਰਿਹਾਇਸ਼ ਹੈ। ਤੇ
ਕਾਰਨ ਕੀ, ਅੱਜ ਪ੍ਰੈਸ ਕਾਨਫਰੰਸ ਕਰਵਾ ਰਹੇ ਹੋ, ਕਾਰਨ ਕੀ ਹੈ?
ਮੇਰਾ ਕਾਰਨ ਇਹ ਹੈ ਸਰ ਕਿ ਇੱਥੇ ਮੈਂ ਪੈਦਾ ਹੋਇਆ, ਇੱਥੇ ਮੇਰੀ ਇੱਕ ਜਾਇਦਾਦ ਹੈ, ਜ਼ਮੀਨ ਜਾਇਦਾਦ ਹੈ। ਮੈਂ ਕੋਰਟ 'ਚੋਂ ਕੇਸ ਜਿੱਤਿਆ ਹੋਇਆ, ਲੇਕਿਨ ਮੈਨੂੰ ਫਿਰ ਵੀ ਇਸ ਦੇ ਬਾਵਜੂਦ ਵੀ ਉਹ ਚੀਜ਼ ਮਿਲ ਨਹੀਂ ਰਹੀ।
ਸਰ, ਕਿਹੜਾ ਪਿੰਡ ਹੈ ਇਹ? ਕਿੱਥੇ?
ਮੇਰਾ ਇਹ ਪਿੰਡ ਹੈ ਜਿਹੜਾ ਜੀ, ਖੇੜਾ ਪਿੰਡ ਹੈ। ਜੀ। ਡਿਸਟ੍ਰਿਕਟ ਲੁਧਿਆਣਾ, ਤਹਿਸੀਲ ਲੁਧਿਆਣਾ, ਛੋਟੀ ਤਹਿਸੀਲ ਡੇਹਲੋਂ।
ਜੀ।
ਤੇ ਔਰ ਇਸ ਤੋਂ ਇਲਾਵਾ ਅਹਿਮਦਗੜ੍ਹ ਹੈ, ਉਹ ਮਲੇਰਕੋਟਲੇ ਚ ਪੈਂਦੀ ਹੈ, ਤੇ ਉਹ ਵੀ ਮੈਂ ਕੇਸ ਕੋਰਟ 'ਚ ਜਿੱਤਿਆ ਹੋਇਆ ਹੈ।
ਜੀ।
ਤੇ and I want my land back in my possession. ਆਹ ਮੇਰਾ ਘਰ ਹੈ।
ਜੀ।
ਮੈਂ ਬਣਾਇਆ, 1998 ਚ ਬਣਾਇਆ, ਤੇ ਉਹ ਵੀ ਇੱਕ ਛੋਟਾ ਜਿਹਾ ਘਰ ਬਣਾਇਆ ਆਪਣੇ ਰਹਿਣ ਵਾਸਤੇ। Otherwise I don't live here, I live in Canada.
ਜੇ ਗੱਲ ਕਰੀਏ ਅੰਕਲ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਹਰ ਗਿਆ ਨੂੰ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੀ ਜਗ੍ਹਾ ਐਕਵਾਇਰ ਕੀਤੀ ਗਈ ਹੈ ਕਿਸੇ ਪਾਰਟਿਕੂਲਰ ਬੰਦਿਆਂ ਵੱਲੋਂ?
ਮੈਂ 1956 ਚ ਇਹ ਦੇਸ਼ ਛੱਡਿਆ ਸੀ। 68 ਸਾਲ ਹੋ ਗਏ ਨੇ ਮੈਨੂੰ ਬਾਹਰ ਰਹਿੰਦੇ ਨੂੰ। 68 ਸਾਲਾਂ 'ਚ ਮੈਂ ਇਸ ਦੇਸ਼ ਲਈ ਬਹੁਤ ਕੁਝ ਕੀਤਾ। ਮੇਰੇ ਇੰਡੀਅਨ ਐਮਬੈਸੀ ਦੇ ਨਾਲ ਬਾਹਰਲੀ ਨਾਲ ਬਹੁਤ ਕਲੋਜ਼ ਰਿਲੇਸ਼ਨਸ਼ਿਪ ਸੀ, ਸੋ ਮੱਚ ਸੋ ਕਿ ਮੇਰੇ ਉਹ ਟੈਨੈਂਟ ਸੀ। ਤੇ ਕਿਉਂਕਿ ਜਦ ਇੰਡੀਅਨ ਐਮਬੈਸੀ ਨੂੰ ਜਾਂ ਇੰਡੀਅਨ ਸਰਕਾਰ ਨੂੰ ਕਦੇ ਲੋੜ ਪਈ ਹੈ ਕਿਸੇ ਕਿਸਮ ਦੀ ਹੈਲਪ ਦੀ, ਮੈਂ ਓਪਨਲੀ ਦਿੱਤੀ ਹੈ ਉਹਨਾਂ ਨੂੰ ਹੈਲਪ। ਤੇ ਲੇਕਿਨ ਅੱਜ ਮੈਂ ਬਹੁਤ ਪਰੇਸ਼ਾਨ ਹਾਂ, ਔਰ ਪਰੇਸ਼ਾਨ ਵੀ ਹੱਦ ਤੋਂ ਜ਼ਿਆਦਾ, ਕਿਉਂਕਿ ਜਦ ਮੈਂ ਕੋਰਟ 'ਚ ਜਾਂਦਾ ਤਾਂ ਇੱਕੋ ਹੀ ਮਿਲਦੀ ਹੈ, ਡੇਟ ਪੈ ਗਈ, ਡੇਟ ਪੈ ਗਈ, ਡੇਟ ਪੈ ਗਈ। 1990s ਤੋਂ ਕੇਸ ਲੜਦਾ ਮੈਂ, ਅੱਜ 2024 ਆ ਗਿਆ, ਉਹ ਵੀ ਖਤਮ ਹੋਣ ਵਾਲਾ ਹੈ, ਪਰ ਮੇਰੇ ਕੇਸ ਮੁੱਕਦੇ ਨਹੀਂ ਹਨ।
ਤੇ ਅਜੀਤ ਸਿੰਘ ਜੀ, ਕਿੰਨੀ ਕੁ ਤੁਹਾਡੀ ਜਗ੍ਹਾ ਹੈ ਤੇ ਸੂਬੇ ਵਿੱਚ BhagwantMaan ਦੀ ਸਰਕਾਰ ਹੈ ਤੇ ਕੀ ਮੰਗ ਕਰਦੇ ਹੋ?
ਸਾਨੂੰ ਸ਼੍ਰੀ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਬਹੁਤ ਆਸਾਂ ਸੀ ਬਾਹਰਲੇ ਲੋਕਾਂ ਨੂੰ, ਔਰ ਇਸੇ ਕਰਕੇ ਬਾਹਰਲੇ ਲੋਕਾਂ ਨੇ ਇਹਨਾਂ ਦੀ ਹੈਲਪ ਕੀਤੀ ਹੈ, ਇਕਨੋਮਿਕ ਵੀ, ਵੋਟਾਂ 'ਚ ਵੀ, ਮੋਰਲੀ ਵੀ, ਹਰ ਇੱਕ ਪਾਸੇ ਪੁਆਇੰਟ ਆਫ ਵਿਊ ਨਾਲ। ਲੇਕਿਨ ਸਾਨੂੰ ਨਹੀਂ ਪਤਾ ਬਾਹਰਲੇ ਲੋਕਾਂ ਨੂੰ ਕਿਉਂ ਹੋ ਰਿਹਾ ਹੈ ਕਿ ਜਦ ਅਸੀਂ ਕੋਰਟ 'ਚ ਜਾਂਦੇ ਹਾਂ ਤਾਂ ਸਾਨੂੰ ਇਹੀ ਜਵਾਬ ਮਿਲਦਾ ਹੈ, ਤਰੀਕ ਪੈ ਗਈ ਜੀ, ਮੈਂ VIP duty ਤੇ ਚੱਲਿਆ।
ਜੀ।
ਉਹ VIP ਡਿਊਟੀਆਂ ਖਤਮ ਨਹੀਂ ਹੁੰਦੀਆਂ, ਸਾਡੇ ਕੇਸ ਮੁੱਕਦੇ ਨਹੀਂ।
ਤੇ ਕੋਰਟ ਵੱਲੋਂ ਕੇਸ ਤੁਸੀਂ ਜਿੱਤੇ ਹੋਏ ਹੋ?
ਕੋਰਟ ਵੱਲੋਂ ਕੇਸ ਜਿੱਤੇ ਹੋਏ ਆ। ਹੁਣ ਪ੍ਰੈਜ਼ੈਂਟਲੀ ਤਕਸੀਮ ਦਾ ਕੇਸ ਹੈ।
ਜੀ।
ਇਹ ਜਗ੍ਹਾ ਕਿੰਨੀ ਹੈ ਅੰਕਲ ਜੀ ਟੋਟਲ ਜਿਹੜੀ ਤੁਹਾਡੀ ਐਕਵਾਇਰ ਕੀਤੀ ਗਈ ਹੈ, ਮਤਲਬ ਤੁਹਾਡੇ ਤੇ ਕਬਜ਼ਾ ਕੀਤਾ ਲੋਕਾਂ ਨੇ?
ਜਿਹੜਾ ਕਬਜ਼ਾ ਕੀਤਾ ਹੋਇਆ ਸਰ, ਜੇ ਦੇਖਿਆ ਜਾਵੇ ਮੇਰੇ ਕੋਲ ਕਬਜ਼ੇ 'ਚ ਜ਼ੀਰੋ ਵੀ ਨਹੀਂ ਹੈ। ਉਹ ਕਿਉਂ? ਮੈਂ ਜਿੱਦਣ ਇੱਥੋਂ ਮੁੜਨਾ, ਹੁਣ ਮੇਰੇ ਕੋਲ ਮੇਰੇ ਕਬਜ਼ੇ 'ਚ ਹੈ, ਜਿੱਦਣ ਮੈਂ ਮੁੜਨਾ ਉਦਣ ਹੀ ਕਬਜ਼ਾ ਮੇਰਾ ਟੁੱਟ ਗਿਆ।
ਟੋਟਲ ਹੈ ਜਗ੍ਹਾ ਕਿੰਨੀ, ਕਿੰਨੇ ਕਿੱਲੇ ਹੈ, ਕਿੰਨੇ ਵਿੱਘੇ, ਕੁਛ ਪਤਾ ਕੁਛ?
ਸਾਰੀ ਦਾ ਮੇਰੀ ਜਿਹੜੀ ਹੈ ਜ਼ਮੀਨ, ਉਹ ਸਾਰੀ ਦਾ ਹੀ ਕਬਜ਼ਾ ਟੁੱਟਿਆ ਹੋਇਆ ਹੈ।
ਜੀ।
ਇੱਥੇ ਤੱਕ ਕਿ ਮੇਰਾ ਆਪਣਾ ਘਰ, ਜਿਹੜਾ ਕਿ ਮੈਂ ਆਪਣੀ ਰਿਹਾਇਸ਼ ਲਈ ਬਣਾਇਆ ਇੱਥੇ, ਇਹ ਵੀ ਢਾਹ ਤਾ ਸੀ, ਇਹ ਮੈਂ ਦੁਬਾਰਾ ਬਣਵਾਇਆ।
ਵੀ ਸੱਟਾਂ ਫੇਟਾਂ ਮਾਰੀਆਂ ਸੀ।
ਮੈਂ ਮੇਰੀਆਂ ਇੱਟਾਂ ਲੈ ਗਏ ਜਾ ਕੇ ਇੱਥੋਂ, ਇੱਥੋਂ ਇੱਟਾਂ ਹੀ ਜਾ ਕੇ ਲੈ ਗਏ ਸੀ। ਇਹ ਮੈਂ ਦੁਬਾਰਾ ਕੰਧਾਂ ਕਰਵਾਈਆਂ ਨੇ। ਮੈਂ ਰਿਪੋਰਟਾਂ ਕਿਸੇ, ਮੈਨੂੰ ਪਤਾ ਹੈ ਮੈਂ ਰਿਪੋਰਟ ਕਰ ਸਕਦਾ ਸੀ, ਰਿਪੋਰਟਾਂ ਮੈਂ ਕਰਦਾ ਰਿਹਾ। ਮੇਰੇ ਤੇ ਫਿਜ਼ੀਕਲੀ ਕੁੱਟਮਾਰ ਵੀ ਹੋਈ ਹੈ, ਮੇਰੀਆਂ ਲੱਤਾਂ ਭੰਨੀਆਂ ਨੇ। ਇਹਨਾਂ ਦੇ ਹਸਪਤਾਲ 'ਚ ਮੇਰਾ ਇਲਾਜ ਹੋਇਆ। ਆ ਇੱਥੇ ਮੇਰਾ ਬੰਦਾ ਖੜਾ ਹੋਣਾ, ਇਹਨੇ ਮੇਰੀਆਂ ਲੱਤਾਂ, ਮੇਰਾ ਵਿਚਾਰਾ ਕੁੱਟਦਾ ਰਿਹਾ, ਸੇਕ ਦਿੰਦਾ ਰਿਹਾ। ਲੱਤਾਂ ਤੋੜਤੀਆਂ, ਮਾਰ ਕੇ ਕੁੱਟ ਕੇ ਸਿੱਟ ਗਏ, ਮੇਰਾ ਟੈਲੀਫੋਨ ਖੋਹ ਕੇ ਲੈ ਗਏ।
ਇਹ ਸਾਰਾ ਜਗ੍ਹਾ ਨੂੰ ਲੈ ਕੇ ਹੀ ਹੋਇਆ?
ਮੇਰਾ ਕਿਸੇ ਨਾਲ ਹੋਰ ਝਗੜਾ ਹੀ ਕੋਈ ਨਹੀਂ। ਆ ਮੇਰੇ ਗਵਾਂਢ ਇੱਥੇ ਰਹਿੰਦੇ ਨੇ।
ਇਹ ਮੇਰੇ ਦਾਦਾ ਜੀ ਨੇ ਜੀ, ਬਹੁਤ ਜ਼ਿਆਦਾ।
ਤੁਹਾਡੀ ਬਾਈਟ ਕਰਦੇ ਹਾਂ ਬਾਅਦ 'ਚ।
ਇਹਨਾਂ ਨੂੰ ਇੱਕ ਗੱਲ ਪੁੱਛ ਕੇ ਦੇਖੋ ਕਿ ਕਦੇ ਮੇਰੀ ਇਹ ਉੱਚੀ ਆਵਾਜ਼ ਵੀ ਸੁਣੀ ਹੋਵੇ ਇਹਨਾਂ ਨੇ?
ਨਹੀਂ।
ਇਹ ਤੇ ਰਿਲੀਜੀਅਸ ਬੰਦੇ ਨੇ, ਅਸੀਂ ਇਹਨਾਂ ਦੀਆਂ ਆਵਾਜ਼ਾਂ ਸੁਣਦੇ ਹਾਂ ਵਿਚਾਰਿਆਂ ਦੀਆਂ, ਆਪਣੇ ਅੱਲਾ ਨੂੰ ਯਾਦ ਕਰਦੇ ਪਏ ਕਰਨ, ਸਾਨੂੰ ਕੀ ਤਕਲੀਫ ਹੈ? ਇਹ ਜਗ੍ਹਾ ਦੇ ਵਿੱਚ ਮੈਂ ਸਾਰੀ ਮਿਹਨਤ ਕਰਕੇ ਜਗ੍ਹਾ ਬਣਾ, ਇੱਥੇ ਤਾਂ ਖੜ੍ਹਨ ਨਹੀਂ ਸੀ ਦਿੰਦੇ ਲੋਕ, ਮੈਨੂੰ ਪੁਲਿਸ ਲਿਆਉਣੀ ਪਈ ਲਗਾਤਾਰ ਇਹ ਜਗ੍ਹਾ ਇਹਨਾਂ ਦਾ ਕਬਜ਼ਾ ਕਰਵਾਉਣ ਲਈ। ਇਹ ਨਹੀਂ ਸੀ ਜ਼ਿਆਦਾ ਇੱਥੇ, ਤਾਂ ਜਾ ਕੇ ਇਹ ਉਦੋਂ ਬਾਅਦ ਆਏ ਨੇ ਐਜ਼ ਏ ਮੌਲਵੀ।
ਹੁਣ ਤੁਸੀਂ ਕੋਰਟ ਵੱਲੋਂ ਕੇਸ ਵੀ ਜਿੱਤ ਗਏ ਹੋ, ਪਰ ਫਿਰ ਵੀ ਲੋਕਾਂ ਨੇ ਧੱਕੇ ਨਾਲ ਜਗ੍ਹਾ ਦੱਬੀ ਹੋਈ ਹੈ।
ਸਰ, ਜਗ੍ਹਾ ਤਾਂ ਜਗ੍ਹਾ, ਮੈਂ ਆਪ ਸੇਫ ਨਹੀਂ ਹੈਗਾ।
ਜੀ।
ਔਰ ਮੈਂ ਤੁਹਾਨੂੰ ਇੱਕ ਹੋਰ ਰਿਕੁਐਸਟ ਕਰਦਾ, ਕੋਈ NRI ਕੋਈ ਵੀ ਹੈ ਜਿਹਨੂੰ ਗਏ ਨੂੰ 20 ਤੋਂ 30 ਸਾਲ, 50 ਸਾਲ ਹੋ ਗਏ ਨੇ, ਪੰਜਾਬ 'ਚ ਸੇਫ ਨਹੀਂ।
ਠੀਕ ਹੈ, ਠੀਕ ਹੈ ਜੀ। ਹੁਣ ਬਾਈਟ ਕਰਦੇ
ਔਰ ਕਿਸੇ ਦੀ ਪ੍ਰਾਪਰਟੀ ਸੇਫ ਨਹੀਂ ਹੈ। ਮੈਂ ਚੈਲੰਜ ਕਰਦਾ, ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ, ਲੋਕ ਮੇਰੇ ਕੋਲ ਆਉਂਦੇ ਜਾਂਦੇ ਨੇ। ਆਫਟਰ ਆਲ ਮੈਂ ਜਾਨਵਰ ਤਾਂ ਹਾਂ ਨਹੀਂ ਵੀ ਇਕੱਲਾ ਹੀ ਰਹਿਣਾ। ਇੱਥੇ ਵੀ ਮੇਰੇ ਕੋਲ ਲੋਕ ਆਉਂਦੇ ਜਾਂਦੇ ਨੇ। ਆਹ ਮੌਲਵੀ ਜੀ ਨੇ, ਮੈਂ ਇਹਨਾਂ ਨੂੰ ਬੁਲਾਉਂਦਾ ਘੱਟ ਆ, ਪਰ ਕਦੇ ਇਹਨਾਂ ਨੂੰ ਮੇਰੀ ਵੱਲੋਂ ਕੋਈ ਸ਼ਿਕਾਇਤ ਗਈ ਹੋਵੇ, ਪੁੱਛੋ। ਮੈਂ ਤਾਂ ਨਿਕਲਦਾ ਹੀ ਨਹੀਂ ਡਰਦਾ ਬਾਹਰ ਵੀ ਮੈਨੂੰ ਐਵੇਂ ਕੋਈ ਮੇਰੇ ਗਲ ਨਾ ਪੈ ਜਾਣ। ਜਨਾਬ, ਕੋਈ NRI, ਕਿਸੇ NRI ਦਾ ਇੱਕ ਪੈਸਾ, ਕਿਸੇ NRI ਦਾ ਇੱਕ ਜ਼ਮੀਨ ਦਾ ਸਿਆੜ ਪੰਜਾਬ 'ਚ ਸੇਫ ਨਹੀਂ ਹੈਗਾ ਅੱਜ ਦੇ ਸਮੇਂ 'ਚ। ਉਹ ਕਦੇ ਵੀ ਸੇਫ ਨਹੀਂ ਸੀ।
ਮੰਗ ਕੀ ਹੈ ਸਰਕਾਰ ਤੋਂ?
ਹਾਂਜੀ।
ਸਰਕਾਰ ਮੰਗ ਕੀ ਹੈ? ਭਗਵੰਤ ਮਾਨ ਜੀ ਤੋਂ ਮੰਗ ਕੀ ਕਰਦੇ?
ਮੰਗ ਮੈਂ ਇਹ ਕਰਦਾ ਵੀ ਸਾਡੀਆਂ ਚੀਜ਼ਾਂ ਵਾਪਸ ਕਰ ਦਿਓ, ਪੰਜਾਬ ਨੂੰ ਤੁਸੀਂ ਤਰੱਕੀ ਕਰਦਾ ਦੇਖੋਗੇ। NRI ਨੂੰ ਇਨਸਾਫ ਦਿਓ ਜੇ ਪੰਜਾਬ ਖੁਸ਼ਹਾਲ ਦੇਖਣਾ, ਨਹੀਂ ਪੰਜਾਬ ਖੁਸ਼ਹਾਲ ਹੋ ਹੀ ਨਹੀਂ ਸਕਦਾ।
ਠੀਕ ਹੈ। ਸਰ, ਕੀ ਨਾਮ ਹੈ ਤੁਹਾਡਾ ਪੂਰਾ? ਜਿਹੜੀ ਅੱਜ ਕਾਨਫਰੰਸ ਕਰ ਰਹੇ ਹੋ, ਕਿੱਥੇ ਕਰ ਰਹੇ ਹੋ, ਕਿਹੜੀ ਜਗ੍ਹਾ ਹੈ, ਕਿਉਂ ਕਰ ਰਹੇ ਹੋ?
ਅਸੀਂ ਖੇੜੇ ਪਿੰਡ ਬੈਠੇ ਹਾਂ ਜੀ। ਜਿਹੜੇ ਮੇਰੇ ਭੂਆ ਜੀ ਨੇ ਡਾਕਟਰ ਗੁਰਪ੍ਰੀਤ, ਉਹਨਾਂ ਦੇ ਸਹੁਰਾ ਸਾਹਿਬ ਨੇ ਸਾਡੇ ਦਾਦਾ ਜੀ ਅਜੀਤ ਸਿੰਘ ਜੀ, ਇਹਨਾਂ ਦੇ ਕੋਲ। ਇਹ ਕੈਨੇਡਾ ਤੋਂ ਹਰ ਸਾਲ ਇੰਡੀਆ ਆਉਂਦੇ ਆ। ਮੈਂ ਪਿਛਲੇ 15 ਕੁ ਸਾਲਾਂ ਤੋਂ ਉਹਨਾਂ ਨੂੰ ਦੇਖ ਰਿਹਾ। 2014 ਜਾਂ 15 ਦੀ ਗੱਲ ਹੈ, ਉਦੋਂ ਇਹਨਾਂ ਨਾਲ ਮਾਰ ਕੁਟਾਈ ਹੋਈ ਪਹਿਲਾਂ। ਮੋਟਰਸਾਈਕਲ ਤੇ ਕੁਝ ਮੁੰਡੇ ਆਏ, ਉਦੋਂ ਮੈਨੂੰ ਰਾਤ ਨੂੰ ਆਉਣਾ ਪਿਆ।
ਤਾਂ ਜਦੋਂ ਵੀ ਕੋਈ ਇਹ ਇੰਡੀਆ ਦੀ ਯਾਤਰਾ ਕਰਦੇ ਨੇ ਤਾਂ ਮੈਨੂੰ ਸੁਨੇਹਾ ਮਿਲ ਜਾਂਦਾ ਵੀ ਆ ਗਏ ਹੈ, ਤਾਂ ਮੈਂ ਨਾਲ ਦੀ ਨਾਲ ਇਹਨਾਂ ਦਾ ਹਾਲ ਚਾਲ ਪੁੱਛਣ ਲਈ, ਇਹਨਾਂ ਦਵਾਈ ਬੂਟੀ ਇਹਨਾਂ ਧਿਆਨ ਕਰਨ ਲਈ ਆਉਣਾ। ਤੇ ਇਹਨਾਂ ਦਾ ਤਕਰੀਬਨ 24 ਗਜ ਨੇ ਜੀ, 12 ਗਜ ਤਾਂ ਜਿਹੜਾ ਡਰਾਈ ਪੋਰਟ ਬਣ ਗਿਆ, ਜਿਹਨੂੰ ਆਪਾਂ ਬੰਦਰਗਾਹ ਕਹਿੰਦੇ ਆ, 12 ਗਜ ਤਾਂ ਉਹਦੇ 'ਚ ਹੈ, ਉਹ ਤਾਂ ਉਹਨਾਂ ਦਾ 12 ਵਿੱਘੇ, 12 ਵਿੱਘੇ, 12 ਵਿੱਘੇ ਉਹਨਾਂ ਦਾ ਤਾਂ ਚਲੋ ਇਹਨਾਂ ਨੂੰ ਸਿਰਫ ਮੁਆਵਜ਼ਾ ਹੀ ਮਿਲਣਾ ਹੈ, ਜ਼ਮੀਨ ਤਾਂ ਉਹਦੇ 'ਚ ਚਲੀ ਗਈ।
ਵਿੱਘੇ ਗਏ।
ਬਾਕੀ 6 ਵਿੱਘੇ ਇਹਨਾਂ ਦੇ ਉਧਰ ਅਹਿਮਦਗੜ੍ਹ ਹੈ, 6 ਵਿੱਘੇ ਇੱਥੇ ਪਿੰਡ ਦੀ ਜ਼ਮੀਨ ਹੈ, ਟੋਟਲ 24 ਵਿੱਘੇ ਜ਼ਮੀਨ ਹੈ ਜੀ।
ਤੇ ਸਰ, ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਨੇ ਕਿਹਾ ਵੀ ਆਮ ਆਦਮੀ ਪਾਰਟੀ ਸਰਕਾਰ ਕਿਸੇ ਵੀ ਆਮ ਬੰਦੇ ਤੇ ਫਿਰ NRI ਨੇ ਕਿਸੇ ਵੀ ਆਮ ਬੰਦੇ ਦਾ ਧੱਕਾ ਨਹੀਂ ਹੋਊਗਾ। ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਜਿਵੇਂ ਤੁਸੀਂ ਕਹਿ ਰਹੇ ਹੋ ਇਹਨਾਂ ਦੀ ਜਿਹੜੀ ਜ਼ਮੀਨ ਆ ਲੋਕਾਂ ਨੇ ਕਬਜ਼ਾ ਕੀਤੀ, ਕੀ ਕਹਿਣਾ, ਕੀ ਮੰਗ ਕਰਨਾ ਚਾਹੁੰਦੇ ਹੋ?
ਮੈਂ ਜਿਹੜਾ NRI court ਹੁੰਦਾ ਹੈ ਜਾਂ NRI ਦਾ ਕੋਈ ਵੀ ਮੈਟਰ ਹੁੰਦਾ ਹੈ, ਉਹ ਨਾਲ ਦੀ ਨਾਲ ਫਾਸਟ ਟਰੈਕ 'ਚ ਦਿੱਤਾ ਜਾਂਦਾ ਹੈ, ਭਾਵੇਂ ਕਿਸੇ ਵੀ ਮੈਟਰ ਦੀ ਗੱਲ ਕਰੀਏ। ਇਹਨਾਂ ਦਾ ਜਿਹੜਾ ਜ਼ਮੀਨ ਦਾ ਮੈਟਰ ਹੈ, ਉਹ ਸਾਰਾ ਆਪਾਂ ਕੋਰਟ 'ਚ ਜਿੱਤ ਚੁੱਕੇ ਹਾਂ। ਹੁਣ ਤਕਸੀਮ ਲਈ ਜਿਹੜੇ ਆਪਣੇ ਡਿਪਾਰਟਮੈਂਟ ਹੁੰਦਾ ਇਹਦਾ ਪਟਵਾਰੀ ਸਾਹਿਬ ਇੱਧਰ ਰੈਵਨਿਊ ਡਿਪਾਰਟਮੈਂਟ 'ਚ ਹੁੰਦਾ, ਇੱਥੇ ਉਹਨਾਂ ਦਾ ਕੇਸ ਲੱਗਿਆ ਹੋਇਆ, BRO madam ਨੇ ਜਿਨ੍ਹਾਂ ਕੋਲ ਕੇਸ ਹੈ, ਪਰ ਉਹ ਹਰ ਵਾਰੀ ਤਰੀਕ ਦੇ ਦਿੰਦੇ ਆ, ਮਹੀਨੇ ਦੀ ਤਰੀਕ ਦੇ ਦਿੰਦੇ ਆ ਜਾਂ ਕਹਿ ਦਿੰਦੇ ਜਦੋਂ ਜਾਂਦੇ ਆ ਤਰੀਕ ਤੋਂ ਬਾਅਦ ਅਗਲੀ ਤੇ ਵੀ ਅੱਜ ਮੇਰੀ VIP duty ਹੈ। ਅਸੀਂ ਇਹ ਸੋਚਦੇ ਹਾਂ ਵੀ ਪਬਲਿਕ ਦਾ ਕੰਮ ਕਦੋਂ ਕਰਨਾ ਹੈ, ਵੀ ਸਰਕਾਰ ਤਾਂ ਇਹ ਪਾਲਿਸੀਆਂ ਵਿਧਾਨ ਸਭਾ 'ਚ ਨਵੇਂ ਤੋਂ ਨਵੇਂ ਵਧੀਆ ਬਿੱਲ ਪਾਸ ਕਰ ਰਹੀ ਹੈ, ਦੇਸ਼ ਦਾ ਭਲਾ ਚਾਹੁੰਦੀ ਹੈ, ਪੰਜਾਬ ਦਾ ਭਲਾ ਚਾਹੁੰਦੀ ਹੈ, ਪਰ ਜਿਹੜੇ ਇੰਪਲੀਮੈਂਟ ਕਰਨ ਵਾਲੇ ਅਫਸਰ ਹੈ ਉਹ ਇਹਨਾਂ ਦੀ ਸੁਣਵਾਈ ਨਹੀਂ ਕਰਦੇ।
ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਜਾਣ ਬੁੱਝ ਕੇ ਖੱਜਲ ਖੁਆਰ ਕੀਤਾ?
ਮੈਂ ਉਹੀ ਸੋਚਦਾ ਵੀ ਇਹ ਆਵਾਜ਼ ਜੇ ਪਹੁੰਚੇ ਸਰਕਾਰ ਤੱਕ, MLA ਸਾਹਿਬਾਨ ਤੱਕ, CM ਸਾਹਿਬ ਤੱਕ, ਉਹਨੂੰ ਪਤਾ ਲੱਗੇ ਵੀ ਜਿਹੜੇ ਸਾਡੇ ਬਿੱਲ ਬਣਾਏ ਗਏ ਨੇ ਉਹਨਾਂ ਦੀ ਇੰਪਲੀਮੈਂਟੇਸ਼ਨ ਕਰਨ ਵਾਲੇ ਅਫਸਰ ਕਿੰਨੀ ਢਿੱਲ ਵਰਤ ਰਹੇ ਆ। ਵੀ NRIs ਨੂੰ ਤਾਂ ਆਪਾਂ ਪਹਿਲ ਦੇ ਆਧਾਰ ਤੇ ਵਾਪਸ ਭੇਜਣਾ, ਉਹਨਾਂ ਨੇ ਕੰਮ ਹੁੰਦੇ ਆ, ਉਹਨਾਂ ਦੇ ਬਾਹਰ ਕਾਰੋਬਾਰ ਹੈ, ਇਹ ਤਾਂ ਇੰਡੀਆ 'ਚ ਫਸੇ ਹੋਏ 6 ਮਹੀਨਿਆਂ ਤੋਂ।
ਕਿੰਨੀ ਕੁ ਉਮਰ ਹੈ ਜੇਕਰ ਗੱਲ ਕਰੀਏ ਇਹਨਾਂ ਦੀ?
ਇਹਨਾਂ ਦੀ ਜੀ 1932 ਦਾ ਬਰਥ ਹੈ ਜੀ ਤੇ 92 ਦੇ ਕਰੀਬ ਏਜ ਹੈ। ਤੇ ਇਹਨਾਂ ਦਾ ਜਿਹੜਾ ਜੀਵਨ ਹੈ ਬਹੁਤ ਸੰਘਰਸ਼ ਵਾਲਾ ਹੈ ਤੇ ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ। ਇਹਨਾਂ ਨੇ ਕੋਈ ਅਫਰੀਕਾ ਦੇ ਵਿੱਚ, ਕੋਈ ਸਾਊਥ ਅਮਰੀਕਾ ਦੇ ਵਿੱਚ, ਗਰੀਬ ਗਰੀਬ ਮੁਲਕਾਂ ਦੇ ਵਿੱਚ ਕਾਰੋਬਾਰ ਬਣਾ ਕੇ, ਕਾਰੋਬਾਰ ਨੂੰ ਸਮੇਟ ਕੇ, ਬੱਚਿਆਂ ਲਈ ਬਹੁਤ ਪੈਸੇ ਇਕੱਤਰ ਕਰਕੇ, ਸਾਰੇ ਬੱਚੇ ਡਾਕਟਰ, ਛੇ ਬੱਚੇ ਆ ਇਹਨਾਂ ਦੇ, ਸਾਰੇ ਇਸ ਟਾਈਮ ਬਹੁਤ ਵਧੀਆ ਸੈੱਟ ਹੈ। ਇਹਨਾਂ ਨੂੰ ਕੋਈ ਲੋੜ ਨਹੀਂ ਇੰਨੇ ਛੋਟੇ 24 ਵਿੱਘੇ ਲਈ ਉਰੇ ਆਉਣ ਦੀ।
ਸਾਰੇ
ਪਰ ਇਹ ਇਨਸਾਫ ਪਸੰਦ ਨੇ, ਇਹ ਚਾਹੁੰਦੇ ਨੇ ਵੀ ਮੇਰੇ ਮਾਂ-ਬਾਪ ਦਾ ਹੱਕ ਹੈ ਜਿਹੜਾ ਮੇਰੀ ਜ਼ਮੀਨ ਹੈ ਮੈਨੂੰ ਵਾਪਸ ਕਰੀ ਜਾਵੇ।
ਹੁਣ ਉਹ
ਹਾਂਜੀ ਬਾਪੂ ਜੀ, ਹੁਣ ਲਾਸਟ ਵਿੱਚ ਕੁਝ ਕਹਿਣਾ ਚਾਹੁੰਦੇ ਹੋ ਜੀ ਹੋਰ?
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਮੈਂ ਕੁਛ ਨਹੀਂ ਮੰਗ ਰਿਹਾ, ਜਿੰਨਾ ਮੈਂ ਪੈਸਾ ਭੇਜਿਆ ਹੈ, ਕੋਈ ਗੱਲ ਨਹੀਂ, ਜਾਂ ਰੱਬ ਮੈਨੂੰ ਹੋਰ ਦੇ ਦੂ ਤੇ, ਲੇਕਿਨ ਜਿਹੜੀ ਮੇਰੀ ਨਿਸ਼ਾਨੀ ਹੈ, ਮੈਂ ਕੌਣ ਹਾਂ, ਮੈਂ ਕਿੱਥੇ ਦਾ, ਕਿੱਥੋਂ ਅਸੀਂ ਆਏ ਸੀ, ਕੀ ਸਾਡੇ ਉੱਥੇ ਰੂਟਸ ਨੇ, ਇਹ ਕਾਇਮ ਰਹਿਣ ਦਿਓ ਕਿਰਪਾ ਕਰਕੇ। ਕੱਲ੍ਹ ਨੂੰ ਮੇਰੀ ਔਲਾਦ ਇਹ ਪੁੱਛੇ ਆਪਾਂ ਕਿੱਥੋਂ ਆਏ ਸੀ, ਮੈਨੂੰ ਪਤਾ ਨਹੀਂ।
ਹਾਂਜੀ, ਕੌਣ ਆ ਅਸੀਂ, ਸਾਨੂੰ ਪਤਾ ਨਹੀਂ। ਸਿਰਫ ਇਹ ਕਾਇਮ ਰੱਖਣ ਲਈ ਮੇਰੀ ਥੋੜ੍ਹੀ ਜਿਹੀ ਮੇਰੇ ਗ੍ਰੈਂਡਫਾਦਰ ਦੀ, ਗ੍ਰੇਟ ਗ੍ਰੈਂਡਫਾਦਰ ਦੀ ਪ੍ਰਾਪਰਟੀ ਚੋਂ ਮੈਨੂੰ ਮੇਰਾ ਹਿੱਸਾ, ਜਿਹੜਾ ਕਿ ਮੇਰਾ ਜਾਇਜ਼ ਰਾਈਟ ਬਣਦਾ, ਉਹ ਮੈਨੂੰ ਦੇ ਦਿਓ। ਮੇਰੀ ਤਕਸੀਮ ਕਰਕੇ ਅਫੀਸ਼ੀਅਲੀ ਤਕਸੀਮ ਕਰ ਦਿਓ। ਮੈਂ ਮੁਸ਼ਤਰਕਾ ਖਾਤਾ ਕਿਸੇ ਨਾਲ ਨਹੀਂ ਰੱਖਣਾ ਚਾਹੁੰਦਾ, ਕਿਉਂਕਿ NRI ਕੋਈ ਵੀ ਸੇਫ ਨਹੀਂ ਹੈ ਇੱਥੇ। ਇੱਥੇ ਮੇਰੇ ਤੇ ਜਾਗਦਾ ਉਹਨਾਂ ਅਟੈਕ ਹੁੰਦੇ ਨੇ। ਮੈਂ, ਤੁਹਾਡਾ ਖਿਆਲ ਹੈ ਇੱਥੇ ਪੁਲਿਸ ਦੇ ਭੱਜਿਆ ਫਿਰਾਂ ਜਾਂ ਮੈਂ ਇੱਥੇ ਹੋਰ ਕਿਸੇ ਦੇ ਭੱਜਿਆ ਫਿਰਾਂ? ਨਾ ਮੇਰੇ ਕੋਲ ਟਾਈਮ ਹੈ, ਨਾ ਮੇਰੀ ਸਿਹਤ ਅਲਾਉ ਕਰਦੀ ਹੈ। ਮੈਨੂੰ ਮੇਰੀ ਜਿਹੜੀ ਜੱਦੀ ਜਾਇਦਾਦ ਹੈ, ਉਹਦੇ ਵਿੱਚੋਂ ਹਿੱਸਾ ਦੇ ਕੇ ਛੁੱਟੀ ਕਰੋ ਤਾਂ ਕਿ ਮੈਂ ਚਲਿਆ ਜਾਵਾਂ। ਮੈਂ ਆਪਣੇ ਬੱਚਿਆਂ ਨੂੰ ਕਹਿ ਸਕਦਾ ਵੀ ਭਾਈ ਆਪਣੀ ਜੱਦੀ, ਤੁਸੀਂ ਮੈਨੂੰ ਪੁੱਛਣ ਉਹ ਕੱਲ੍ਹ ਨੂੰ, ਆਪਾਂ ਕੌਣ ਆ? ਭਾਈ ਆਪਾਂ ਸਿੱਖ ਹਾਂ। ਕਿੱਥੋਂ ਆਏ ਆ ਜੀ? ਭਾਈ ਆਪਾਂ ਲੁਧਿਆਣੇ ਚੋਂ ਆਏ ਹਾਂ, ਫਲਾਨਾ ਆਪਣਾ ਖੇੜਾ ਸਾਹਿਬ ਪਿੰਡ ਸੀ। ਭਾਈ ਉੱਥੇ ਅਸੀਂ ਕੀ ਕਰਦੇ ਸੀ? ਸਾਡੇ ਬਜ਼ੁਰਗ ਭਾਈ ਖੇਤੀਬਾੜੀ ਕਰਦੇ ਸੀ। ਕੀ ਸਾਡਾ ਗੋਤ, ਮੈਂ ਉਹਨਾਂ ਨੂੰ ਦੱਸ ਸਕਾਂ। ਅੱਜ ਅਸੀਂ ਬੇਘਰ, ਬੇਜਾਤ, ਬੇਮੰਗ, ਸਾਡੀ ਕੋਈ ਨਹੀਂ। ਸਾਡੇ ਵਰਗੇ ਲੋਕ ਉੱਥੇ ਹੋਰਾਂ ਮੁਲਕਾਂ ਦੇ ਵੀ ਫਿਰਦੇ ਨੇ। ਤੇ ਘੱਟੋ ਘੱਟ ਸਾਡੀ ਇੰਨੀ ਕੁ ਨਿਸ਼ਾਨੀ ਰਹਿਣ ਦਿਓ, ਉਹਨਾਂ ਦਾ ਪੰਜਾਬ ਦੇ ਨਾਲ ਅਟੈਚਮੈਂਟ ਰਹਿ ਜੂ ਤੇ ਤੁਹਾਡਾ ਭਲਾ, ਤੁਹਾਡੇ ਗੁਣ ਗਾਇਆ ਕਰਨਗੇ। ਇਹ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਗੱਲਾਂ ਵੱਲ ਧਿਆਨ ਦੇਣ। ਤੁਹਾਡੇ ਅਫਸਰ VIP ਡਿਊਟੀਆਂ ਤੇ ਤੁਰੇ ਰਹਿੰਦੇ ਨੇ, NRI ਦਾ ਬੁਰਾ ਹਾਲ ਹੈ।
ਬਹੁਤ ਧੰਨਵਾਦ ਜੀ ਤੁਹਾਡਾ।
ਓਕੇ ਜੀ, ਬੜੀ ਬੜੀ ਤੁਹਾਡੀ ਮਿਹਰਬਾਨੀ ਹੋਊਗੀ। ਇਹ ਮੇਰਾ ਕੰਮ ਜੇ ਸਰਕਾਰ ਕਰ ਦੇਵੇ। ਮੈਂ ਤਕਸੀਮ, ਤਕਸੀਮ, ਤਕਸੀਮ ਮੰਗਦਾ।
ਅਸੀਂ ਵੀ ਰਿਕੁਐਸਟ ਕਰਾਂਗੇ ਜੀ, ਆਪਣੇ ਵੱਲੋਂ ਵੀ ਕਰਾਂਗੇ।
ਚਲੋ, ਬੜੀ ਧੰਨਵਾਦ ਹੋ।
ਧੰਨਵਾਦ ਜੀ ਤੁਹਾਡਾ।
ਬੜਾ ਧੰਨਵਾਦ ਤੁਹਾਡਾ ਹੋਊਗਾ। ਬਾਕੀ ਦੁਨੀਆ ਮਾੜੀ ਨਹੀਂ, ਲੋਕ ਬੜੇ ਚੰਗੇ ਨੇ ਪੰਜਾਬ ਦੇ। ਪਰ ਮੈਂ ਲੋਕਾਂ ਤੋਂ ਕੀ ਕਰਾਉਣਾ? ਮੈਂ ਤਾਂ ਰਹਿਣਾ ਹੀ ਬਾਹਰ ਹਾਂ, ਰਿਹਾ ਹੀ ਬਾਹਰ ਹਾਂ। 68 ਸਾਲ ਦਾ ਪੀਰੀਅਡ ਬਹੁਤ ਲੰਬਾ ਹੁੰਦਾ ਹੈ। ਕਹਿੰਦਾ ਜੀ ਵਿਹਲਾ ਸੀ, ਨੌਕਰੀ ਲੱਭੀ ਨਹੀਂ। ਤੁਸੀਂ ਪ੍ਰਾਊਡ ਫੀਲ ਕਰੋ ਆਪਣੇ ਆਪ ਨੂੰ।
ਕਿੱਥੇ, ਕਿਹਨੇ ਪੁੱਛਿਆ ਸੀ ਪੰਜਾਬ 'ਚ?
ਵੀ ਤੂੰ ਪੰਜਾਬ 'ਚ ਕੀ ਕਰਦਾ ਸੀ?
ਕਿਹਨੂੰ ਪੁੱਛਿਆ ਸੀ ਜੀ?
ਹਰਗੋਬਿੰਦ ਖੁਰਾਣਾ।
ਨੋਬਲ ਪ੍ਰਾਈਜ਼ ਵਿਨਰ ਨੇ ਜੀ।
ਨੋਬਲ ਪ੍ਰਾਈਜ਼ ਵਿਨਰ ਹੈ। ਔਰ ਤੁਹਾਨੂੰ ਹੋਰ ਦੱਸੀਏ, ਕੈਨੇਡਾ ਦੇ ਵਿੱਚ ਕਿੰਨੇ ਮਿਨਿਸਟਰ ਪੰਜਾਬੀ ਨੇ, ਔਰ ਜਿਨ੍ਹਾਂ ਚੋਂ ਡਿਫੈਂਸ ਮਿਨਿਸਟਰ ਸਰਦਾਰ ਜੀ ਹੈ, ਦਾੜ੍ਹੀ ਕੇਸ ਰੱਖੇ ਹੋਏ ਨੇ।
ਹਾਂਜੀ।
ਸੱਤ ਮਿਨਿਸਟਰ ਨੇ, ਐਮਐਲਏ ਦਾ ਪਤਾ ਨਹੀਂ ਕਿੰਨੇ ਕਿੰਨੇ ਹੋਣਗੇ।
ਨਹੀਂ, ਪਰ ਉਹਨਾਂ ਤੋਂ ਹੈਲਪ ਲੈ ਲੈਣੀ ਸੀ ਤੁਸੀਂ।
ਉਹਨਾਂ ਤੋਂ ਹੈਲਪ ਜੇ ਮੈਨੂੰ ਉੱਥੇ ਤਕਲੀਫ ਹੋਵੇ ਤਦ ਹੀ ਲਵਾਂ।
ਨਹੀਂ, ਉਹਨਾਂ ਤੋਂ ਇੱਥੇ ਵੀ ਤਾਂ ਉਹਨਾਂ ਦੀ ਚੱਲਦੀ ਹੋਣੀ ਹੈ ਜੀ।
ਇੱਥੇ ਕੋਈ ਨਹੀਂ ਪੁੱਛਦਾ ਉਹਨਾਂ ਨੂੰ। ਇੱਥੇ ਤਾਂ ਉਹਨਾਂ ਨੂੰ ਅਗਲੇ ਨੇ ਭਾਈ ਚਾਹ ਦਾ ਕੱਪ ਨਹੀਂ ਪੁੱਛਿਆ, ਆਪਣੇ ਘਰਦਿਆਂ ਨੂੰ ਮਿਲ ਕੇ ਚਲੇ ਗਏ।
ਇਹ ਵੀ ਕੋਈ ਪਤਾ ਨਹੀਂ ਉਹਨਾਂ ਦੇ ਵਿੱਚੋਂ ਵੀ ਕਿਸੇ ਦਾ ਇੱਥੇ ਕੇਸ ਚੱਲਦਾ ਹੋਵੇ ਜੇ ਤੁਹਾਡਾ ਚੱਲਦਾ ਜੀ।
ਜ਼ਰੂਰ ਚੱਲਦਾ ਹੋ, ਜਾਂ ਤਾਂ ਉਹ ਛੱਡ ਗਏ ਹੋਣਗੇ। ਜਿਹੜਾ ਮੇਰਾ ਦੋਸਤ ਹੈ, ਜਿਹਦਾ ਤਿੰਨ ਦੋਸਤ ਨੇ ਮੇਰੇ ਸਿਰਫ ਸਾਰੀ ਮਾਉਂਟਰੀਆਲ ਜਿੱਥੇ ਮੈਂ ਰਹਿਣਾ, ਉਹਨਾਂ ਚੋਂ ਇੱਕ ਡਾਕਟਰ ਰਿਟਾਇਰਡ ਹੈ, ਉਹ ਡਰਦਾ ਹੀ ਨਹੀਂ ਇੱਥੇ ਆਉਂਦਾ। ਉਹ ਕਹਿੰਦਾ ਯਾਰ ਮੈਂ ਆਪਣੀ 4 ਵਿਗੇ ਜ਼ਮੀਨ ਪਿੱਛੇ ਉੱਥੇ ਲੱਤਾਂ ਤੁੜਾਊਂ ਕਿਸੇ ਤੋਂ। ਇੱਕ ਬੰਦਾ ਹੈ, ਉਹ ਸਾਨੂੰ ਰੋਜ਼ ਕਾਲ ਕਰ, ਹਰ ਰੋਜ਼ ਉਹਦੀ ਦੂਜੇ ਤੀਜੇ ਦਿਨ ਕਾਲ ਆ ਜਾਂਦੀ ਹੈ। ਉਹਦੀ ਉੱਥੇ ਇੰਡਸਟਰੀ ਚੱਲਦੀ ਹੈ, ਉਹਦੇ ਕੋਲ ਕਈ ਕਈ ਕੈਨੇਡੀਅਨ ਕੰਮ ਕਰਦੇ ਨੇ। ਤੇ ਕੁੜੀ ਉਹਦੀ ਵਕੀਲ ਹੈ, ਮੁੰਡਾ ਉਹਦਾ ਫਾਈਨੈਂਸ਼ੀਅਲ ਐਡਵਾਈਜ਼ਰ ਹੈ। 11,000 ਮੀਲ ਤੋਂ ਇੱਥੇ ਆਏ ਹਾਂ। ਤੁਰ ਨਹੀਂ ਮੇਤੇ ਹੁੰਦਾ, ਖੜ ਨਹੀਂ ਮੇਤੇ ਹੁੰਦਾ, ਬਿਮਾਰ ਮੈਂ ਰਹਿਣਾ, ਮੇਰੇ ਕੋਲ ਕੋਈ ਕਨਵੀਨੈਂਸ ਨਹੀਂ, ਕਲਾਈਮੇਟ ਨੂੰ ਮੈਂ ਯੂਜ਼ ਨਹੀਂ। ਤੁਸੀਂ ਦੱਸੋ ਮੈਂ ਕਿੱਥੇ ਜਾਵਾਂ?
ਸਰ, ਤੁਸੀਂ ਥੋੜਾ ਜਿਹਾ ਕਰ ਦਈਏ ਭੂ ਮਾਫੀਆ।
ਜੇ ਮੈਂ ਕਦੇ, ਮੈਂ ਤੁਹਾਨੂੰ ਇੱਥੇ ਬੰਦੇ ਲਿਆ ਸਕਦਾ, ਤੁਹਾਡੇ ਉਹ ਮੈਨੂੰ ਮਿਸਤਰੀ ਜੀ ਮਿਲਾਉਂਦੇ ਹੁੰਦੇ ਸੀ ਤੁਸੀਂ ਮੈਨੂੰ।
ਹਾਂ, ਹਾਂਜੀ ਹਾਂਜੀ।
ਇੱਥੇ ਬੰਦੇ ਆਏ ਹੋਏ ਨੇ, ਪੈਸੇ ਲਾਏ ਨੇ ਲੋਕਾਂ ਨੇ। ਮੇਰੇ ਆਪਣੇ ਬ੍ਰਦਰ ਲਾਲ ਨੇ 900 ਵਿੱਘੇ ਜ਼ਮੀਨ ਖਰੀਦੀ ਹੈ ਇੱਥੇ ਆ ਕੇ। ਉਹ ਪਿੱਛੋਂ ਮੇਰੇ ਗਲ ਪਾਉਣ ਨੂੰ ਫਿਰਦੇ ਸੀ, ਕਹਿੰਦੇ ਤੂੰ ਲੈ ਲੈ। ਤਾਂ 100% ਹੈ ਜੀ।
ਹਾਂਜੀ, ਇਹ ਤਾਂ ਜਿਵੇਂ ਕਹਿੰਦੇ ਬਿੱਲੀ ਥੈਲੇ ਤੋਂ ਬਹੁਤ ਸਾਲਾਂ ਦੀ ਬਾਹਰ ਆਈ ਹੋਈ ਹੈ ਜੀ। ਜੇ ਕਿਸੇ ਨੂੰ ਕੋਈ ਪਲਾਟ ਫਸ ਜੇ, ਉੱਥੇ ਭੂ ਮਾਫੀਆ ਬਜ਼ੁਰਗ ਦੇਖ ਕੇ, ਕਮਜ਼ੋਰ ਬੰਦਾ NRI ਦੇਖ ਕੇ ਉਹਦੀ ਨੱਪ ਲੈਂਦੀ ਹੈ। ਪਰ ਇਹ ਤਾਂ ਬਹੁਤ ਜਾਗਰੂਕ, ਬਹੁਤ ਮਤਲਬ ਖੁੱਲੀ ਸੋਚ ਦੇ ਮਾਲਕ ਨੇ, ਕਿਸੇ ਤੋਂ ਡਰਨ ਵਾਲੇ ਨਹੀਂ। ਇਹਨਾਂ ਨਾਲ ਜਿਹੜੀ ਇੰਨੀ ਬੇਇਨਸਾਫੀ ਹੋ ਰਹੀ ਹੈ, ਦੇਖ ਕੇ ਮੇਰਾ ਬਹੁਤ ਮਨ ਚਿੰਤਿਤ ਹੈ। ਸਾਡੇ ਪਰਿਵਾਰ ਦੇ ਜਿੰਨੇ ਮੇਰੇ ਭਾਈ ਭੈਣ ਬਾਹਰ ਰਹਿੰਦੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਆਪਣੀਆਂ ਜ਼ਮੀਨਾਂ ਸਾਂਭੋ ਤੇ ਜਦੋਂ ਤੁਸੀਂ ਵਾਪਸ ਆਉਣਾ, ਉਰੇ 50 ਪੈਸੇ ਰਹਿ ਜੂ ਸਭ ਕੁਝ। ਤੇ 50% ਮਾਰਕੀਟ ਵੈਲਿਊ, 50% ਜ਼ਮੀਨ, ਸਾਰਾ ਕੁਝ ਮਾਫੀਆ ਨੇ ਤੁਹਾਡਾ ਲੁੱਟ ਲੈਣਾ।
ਉਹ ਕੋਰਟ ਵਾਲੀ ਕਾਪੀ ਕੱਢ ਲਓ।
ਕੋਰਟ ਵਾਲੀ।